ਡਰਾਈਵਰ ਦੀਆਂ ਗੋਲੀਆਂ ਖਾਧੀਆਂ ਹੋਣਗੀਆਂ, ਪ੍ਰਸ਼ਾਸਨ ਪੈਸੇ ਲੈ ਕੇ ਰੱਖਦਾ ਇਹਨਾਂ ਨੂੰ।
ਹਾਂ, ਤੇ ਹੋਇਆ ਕੀ ਜੀ?
ਐਕਸੀਡੈਂਟ ਹੋਇਆ ਜੀ, ਟਰਾਲੀ 'ਚ ਵੱਜੀ ਗੱਡੀ, ਬੱਚੇ ਮਰ ਗਏ, ਆ ਪਏ ਆ ਲਾਸ਼ਾਂ ਉਹਨਾਂ ਦੀਆਂ। ਪ੍ਰਸ਼ਾਸਨ ਪੈਸੇ ਲੈ ਲੈਂਦਾ, ਪੁਲਿਸ ਪੈਸੇ ਲੈ ਲੈਂਦੀ ਆ, ਇਹਨਾਂ ਦੀ ਕੋਈ ਚੈਕਿੰਗ ਨਹੀਂ, ਕੋਈ ਇਹਨਾਂ ਦਾ ਡੋਪ ਟੈਸਟ ਨਹੀਂ, ਕੋਈ ਕੁਛ ਵੀ ਨਹੀਂ ਹੈ ਨਹੀਂ। ਸਕੂਲ ਤੇ ਪੈਣਾ ਚਾਹੀਦਾ, ਪ੍ਰਸ਼ਾਸਨ ਤੇ ਪੈਣਾ ਚਾਹੀਦਾ, ਕੁੱਲ ਟੋਟਲ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ, ਪੈਸੇ ਲੈ ਲੈਂਦੇ ਆ।
ਜਵਾਕ ਸੀਗਾ, ਉਹਨੂੰ ਕੱਢ ਕੇ ਪਾਤਾ ਜੀ ਥੱਲੇ, ਤੇ ਅਸੀਂ ਉਹਨੂੰ ਤੁਰੰਤ ਹੀ, ਇੱਕ ਹੋਰ ਸੀਗਾ ਨਾਲ, ਉਹਨਾਂ ਨੇ ਚੱਕ ਲਿਆ ਜੀ, ਲੈ ਕੇ ਉਹ ਹਸਪਤਾਲ ਚਲੇ ਗਏ। ਉਹਦੇ ਸਿਰ 'ਚ ਵੱਜੇ ਹੋਏ ਆ, ਜ਼ਿਆਦਾ ਕੱਟ ਲੱਗੇ ਹੋਏ, ਕੱਚ ਖੁੱਭਿਆ ਹੋਇਆ ਸੀਗਾ।
ਕਿੰਨੇ ਕੁ ਜ਼ਖਮੀ ਆ? ਪੰਜ ਛੇ
ਜ਼ਖਮੀ ਹੈਗੇ ਆ ਜੀ, ਵੱਜੇ ਹੋਏ, ਜ਼ਿਆਦਾ ਵੱਜੇ ਹੋਏ ਆ।
ਇਸ ਸਮੇਂ ਦੀ ਵੱਡੀ ਖਬਰ ਲੁਧਿਆਣਾ ਦੇ jagraon ਤੋਂ ਆ ਰਹੀ ਹੈ। jagraon ਦੇ ਵਿੱਚ ਸਕੂਲੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਤੜਕਸਾਰ ਬੱਚਿਆਂ ਨੂੰ ਸਕੂਲ ਲਿਜਾਂਦੇ ਸਮੇਂ ਸਕੂਲੀ ਬੱਸ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਤਸਵੀਰਾਂ ਤੁਹਾਨੂੰ ਉਸ ਬੱਸ ਦੀਆਂ ਦਿਖਾ ਰਹੇ ਹੋ, ਕਿਸ ਤਰ੍ਹਾਂ ਚਕਨਾਚੂਰ ਹੋਈ ਹੋਈ ਬੱਸ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਹੈ। ਬੱਸ ਦੇ ਪਰਖੱਚੇ ਉੜੇ ਹੋਏ ਨੇ। ਦੱਸਿਆ ਜਾ ਰਿਹਾ ਕਿ ਇੱਕ ਦਰਖਤ ਦੇ ਨਾਲ ਸਿੱਧਾ ਟਕਰਾਈ ਹੈ ਬੱਸ, ਜਿਸ ਤੋਂ ਬਾਅਦ ਕਈ ਬੱਚੇ ਗੰਭੀਰ ਜ਼ਖਮੀ ਹੋਏ ਨੇ ਤੇ ਇੱਕ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਬੱਸ ਦੀਆਂ ਤਸਵੀਰਾਂ ਦੇਖ ਕੇ ਕਿ ਕਿੰਨਾ ਹਾਦਸਾ ਭਿਆਨਕ ਹੋਇਆ ਹੋਵੇਗਾ, ਕਿੰਨਾ ਐਕਸੀਡੈਂਟ ਜ਼ਬਰਦਸਤ ਹੋਇਆ ਹੋਵੇਗਾ ਕਿ ਬੱਸ ਦੇ ਸਾਰੇ ਹੀ ਦਰਵਾਜ਼ੇ, ਖਿੜਕੀਆਂ ਦੇ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ, ਬੱਸ ਦੇ ਪਰਖੱਚੇ ਉੜੇ ਹੋਏ ਨਜ਼ਰ ਆ ਰਹੇ ਨੇ ਤੇ ਬੱਚੇ ਸਵਾਰ ਦੱਸੇ ਜਾ ਰਹੇ ਸੀਗੇ। ਕਿਹਾ ਜਾ ਰਿਹਾ ਸੀਗਾ ਕਿ ਬੱਚੇ ਬੱਸ ਦੇ ਵਿੱਚ ਸਵਾਰ ਸੀਗੇ, ਬੱਚਿਆਂ ਨੂੰ ਸਕੂਲ ਲੈ ਕੇ ਜਾ ਰਹੀ ਸੀ ਬੱਸ। ਤਾਂ ਤੜਕਸਾਰ ਵੱਡਾ ਹਾਦਸਾ ਲੁਧਿਆਣਾ ਦੇ jagraon ਤੋਂ ਦੇਖਣ ਨੂੰ ਮਿਲਿਆ ਵਾ, ਜਿੱਥੇ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਦਰਖਤ ਦੇ ਨਾਲ ਸਿੱਧਾ ਜਾ ਟਕਰਾਉਂਦੀ ਹੈ, ਜਿਸ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਜਾਂਦੀ ਹੈ ਤੇ ਤਿੰਨ ਤੋਂ ਚਾਰ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਏ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਬੱਸ ਦੇ ਪਰਖੱਚੇ ਉੜੇ ਹੋਏ ਨੇ, ਜਿਸ ਤੋਂ ਬਾਅਦ ਹੁਣ ਮੌਕੇ ਤੇ ਚਸ਼ਮਦੀਦਾਂ ਵੱਲੋਂ ਪਹੁੰਚ ਕੇ ਬੱਚਿਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਬੱਸ ਦੇ ਡਰਾਈਵਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਵਾ, ਜਿਸ ਨੂੰ ਲੈ ਕੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ ਤੇ ਲੋਕ ਬੱਸ ਦੇ ਕੰਡੀਸ਼ਨ ਦੇ ਉੱਤੇ ਵੱਡੇ ਸਵਾਲ ਖੜੇ ਕਰ ਰਹੇ ਨੇ, ਸਕੂਲ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਕਰ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ jagraon ਦੀਆਂ, ਜਿੱਥੇ ਪ੍ਰਾਈਵੇਟ ਸਕੂਲ ਦੀ ਬੱਸ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਹੈ। ਸਵੇਰੇ ਬੱਚਿਆਂ ਨੂੰ ਸਕੂਲ ਲਿਜਾਂਦੇ ਸਮੇਂ ਇਹ ਹਾਦਸਾ ਵਾਪਰਿਆ ਵਾ। ਬੱਸ ਸਿੱਧੀ ਦਰਖਤ ਦੇ ਵਿੱਚ ਜਾ ਕੇ ਵੱਜੀ ਹੈ, ਜਿਸ ਤੋਂ ਬਾਅਦ ਬੱਸ ਦੇ ਪਰਖੱਚੇ ਉੜੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਚਸ਼ਮਦੀਦਾਂ ਦਾ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਜੀ ਗੱਡੀ ਆਉਂਦੀ ਸੀ ਬੱਚਿਆਂ ਵਾਲੀ ਸਕੂਲ, ਸਾਨੂੰ ਦੀ ਸਕੂਲ ਦੀ, ਡਰਾਈਵਰ ਦੀਆਂ ਗੋਲੀਆਂ ਖਾਧੀਆਂ ਹੋਣਗੀਆਂ, ਪ੍ਰਸ਼ਾਸਨ ਪੈਸੇ ਲੈ ਕੇ ਰੱਖਦਾ ਇਹਨਾਂ ਨੂੰ।
ਹਾਂ, ਹਾਂ, ਤੇ ਹੋਇਆ ਕੀ ਜੀ?
ਐਕਸੀਡੈਂਟ ਹੋਇਆ ਜੀ, ਟਰਾਲੀ 'ਚ ਵੱਜੀ ਗੱਡੀ, ਬੱਚੇ ਮਰ ਗਏ, ਆ ਪਏ ਆ ਲਾਸ਼ਾਂ ਉਹਨਾਂ ਦੀਆਂ।
ਪ੍ਰਸ਼ਾਸਨ ਪੈਸੇ ਲੈ ਲੈਂਦਾ, ਪੁਲਿਸ ਪੈਸੇ ਲੈ ਲੈਂਦੀ ਆ, ਇਹਨਾਂ ਦੀ ਕੋਈ ਚੈਕਿੰਗ ਨਹੀਂ, ਕੋਈ ਇਹਨਾਂ ਦਾ ਡੋਪ ਟੈਸਟ ਨਹੀਂ, ਕੋਈ ਕੁਛ ਵੀ ਨਹੀਂ ਹੈ ਨਹੀਂ।
ਜੀ
ਪੈਸੇ ਸਕੂਲ ਵਾਲੇ ਸਸਤਾ ਰੇਟ, ਜਿੰਨੀ ਕਾਰਵਾਈ ਹੋਣੀ ਚਾਹੀਦੀ ਹੈ ਸਕੂਲ ਤੇ ਹੋਣੀ ਚਾਹੀਦੀ ਆ।
ਜੀ।
ਜੋ ਮੁਆਵਜ਼ਾ ਸਕੂਲ ਤੇ ਪੈਣਾ ਚਾਹੀਦਾ, ਪ੍ਰਸ਼ਾਸਨ ਤੇ ਪੈਣਾ ਚਾਹੀਦਾ। ਕੁੱਲ ਟੋਟਲ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ। ਪੈਸੇ ਲੈ ਲੈਂਦੇ ਆ, ਗੱਡੀਆਂ ਤੋਂ ਕੋਈ ਚੈੱਕ ਨਹੀਂ, ਕੋਈ ਹੋਰ ਨਹੀਂ, ਪੁਰਾਣੀਆਂ ਗੱਡੀਆਂ।
ਤਾਂ ਪਿੱਛੋਂ ਆ ਰਹੇ ਸੀਗੇ ਵੀ ਯਾਨੀ ਕਿ ਦੇਖਿਆ ਵੀ ਬੱਸ ਵੱਜੀ ਹੋਈ ਆ ਤੇ ਵਿੱਚ ਕੱਢੀ ਜਾ ਰਹੇ ਸੀਗੇ। ਇੱਕ ਜਵਾਕ ਸੀਗਾ, ਉਹਨੂੰ ਕੱਢ ਕੇ ਪਾਤਾ ਜੀ ਥੱਲੇ ਤੇ ਅਸੀਂ ਉਹਨੂੰ ਤੁਰੰਤ ਹੀ, ਇੱਕ ਹੋਰ ਸੀਗਾ ਨਾਲ, ਉਹਨਾਂ ਨੇ ਚੱਕ ਲਿਆ ਜੀ, ਲੈ ਕੇ ਉਹ ਹਸਪਤਾਲ ਚਲੇ ਗਏ। ਉਹਦੇ ਸਿਰ 'ਚ ਵੱਜੇ ਹੋਏ ਆ, ਜ਼ਿਆਦਾ ਕੱਟ ਲੱਗੇ ਹੋਏ, ਕੱਚ ਖੁੱਭਿਆ ਹੋਇਆ ਸੀਗਾ।
ਕਿੰਨੇ ਕੁ ਜ਼ਖਮੀ ਆ? ਪੰਜ ਛੇ
ਜ਼ਖਮੀ ਹੈਗੇ ਆ ਜੀ, ਵੱਜੇ ਹੋਏ, ਜ਼ਿਆਦਾ ਵੱਜੇ ਹੋਏ ਆ। ਯਾਨੀ ਕਿ ਅਸੀਂ ਯਾਨੀ ਕਿ ਇੱਕ ਤਾਂ ਅਸੀਂ ਲੈ ਗਏ ਸੀ, ਇੱਕ ਮਗਰ ਹੀ ਸਾਡੇ ਹੋਰ ਲਿਆਏ, ਦੋ ਤਾਂ ਅਸੀਂ ਹਸਪਤਾਲ 'ਚ ਹੁਣ ਮੈਂ ਯਾਨੀ ਕਿ ਉੱਥੇ ਮੌਕੇ ਤੇ ਯਾਨੀ ਕਿ ਛੱਡ ਕੇ ਆਇਆ ਜੀ ਉੱਥੇ।
ਕਿੰਨੇ ਕੁ ਜ਼ਖਮੀ ਹੋਣਗੇ? ਮਤਲਬ ਦਸ ਬਾਰਾਂ ਹੈਗੇ ਜ਼ਖਮੀ, ਇੱਕ ਦੀ ਡੈਥ ਹੋ ਗਈ।
ਹਾਂਜੀ, ਹੋਣਗੇ ਜੀ। ਹਾਂਜੀ, ਇੱਕ ਦੀ ਡੈਥ ਹੋ ਗਈ ਜੀ ਮੌਕੇ ਤੇ ਇੱਥੇ।
ਤੇ ਹੋਇਆ ਕੀ, ਗੱਡੀ ਦਰਖਤ 'ਚ ਵੱਜੀ, ਕੀ ਹੋਇਆ?
ਦਰਖਤ 'ਚ ਦੇਖੋ ਜੀ, ਪਿੱਛੋਂ ਆ ਰਹੇ ਸੀਗੇ ਅਸੀਂ ਵੀ ਘੁੰਮ ਕੇ ਤੋਂ ਆਹ ਰੋਂਗ ਸਾਈਡ ਤੇ ਵੱਜੀ ਹੋਈ ਆ, ਤੁਸੀਂ ਦੇਖ ਸਕਦੇ ਹੋ ਜੀ ਰੋਂਗ ਸਾਈਡ ਤੇ। ਬਾਕੀ ਜੋ ਵੀ ਕੁਛ ਆ ਮੌਕੇ ਤੇ ਪਤਾ ਹੋਊਗਾ ਜੀ, ਕਿੱਦਾਂ ਵੱਜੀ ਕਿੱਦਾਂ ਨਹੀਂ ਵੱਜੀ, ਹੈ ਨਾ। ਵੀ ਯਾਨੀ ਕਿ ਵੀ ਆ ਕੇ ਅਸੀਂ ਤਾਂ ਚੱਕ ਕੇ ਹਸਪਤਾਲ ਲੈ ਗਏ ਜੀ ਤੁਰੰਤ।
ਠੀਕ ਹੈ ਜੀ।
ਪਰ ਦਾਰੂ ਦੂਰੂ ਪੀਤੀ ਦੱਸਦੇ ਡਰਾਈਵਰ ਦੀ ਉਹਨੇ ਗੱਡੀ।
ਬਾਈ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਇਹ ਬੱਚੇ ਤ- ਤੁਹਾਨੂੰ ਪਤਾ ਨਾ ਬੱਸ ਚ ਆਉਂਦੇ ਇਸ ਚ, ਤੇ ਇਹ ਜੇ ਬੱਸਾਂ ਕਬਾੜ ਆ, ਤੁਹਾਨੂੰ ਇਸ ਗੱਲ ਦਾ ਨਹੀਂ ਪਤਾ?
ਹਾਂਜੀ ਹਾਂ, ਬੱਸਾਂ ਉਹਨਾਂ ਨੂੰ ਬਹੁਤ ਕਰਿਆ ਕਿਹਾ
ਬਾਈ ਜੀ, ਤੁਸੀਂ ਕਹਿੰਦੇ ਹੋ ਪਤਾ, ਇਹ ਬੱਚੇ ਬੱਸਾਂ ਦੇ ਵਿੱਚ ਮਾਪਿਆਂ ਨੂੰ ਨਹੀਂ ਪਤਾ ਜਦੋਂ ਬੱਚੇ ਪੰਜਾਹ ਪੰਜਾਹ ਚੜਾਏ ਜਾਂਦੇ ਆ?
ਉਹ ਗੱਲ ਹੁਣ ਜਵਾਕ ਦਾ ਦੇਖ ਲਓ
ਨਹੀਂ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਜੇ ਬੱਚੇ ਤੁਸੀਂ ਆਪ ਚੜਾਉਂਦੇ ਹੋ ਪੰਜਾਹ ਪੰਜਾਹ, ਤੁਹਾਨੂੰ ਉਦੋਂ ਨਹੀਂ ਪਤਾਗਾ?
ਵੀ ਬੱਚੇ ਦਾ
ਤੁਹਾਨੂੰ ਇਹ ਵੀ ਤਾਂ ਪਤਾ ਨਾ ਬੱਸਾਂ ਕਬਾੜ ਆ।
ਕਿਹਾ ਵੀਰੇ ਅਸੀਂ ਉਹਨਾਂ ਨੂੰ ਨਹੀਂ
ਕੋਈ ਮਾਪੇ ਨਹੀਂ ਇਸ ਗੱਲ ਨੂੰ ਸਮਝਦੇ, ਜਦੋਂ ਬੱਚਿਆਂ ਦੀ ਜਾਨ ਜਾਂਦੀ ਹੈ ਉਦੋਂ ਮਾਪੇ ਰੋਂਦੇ ਆ।
ਉਹ ਉਹਦਾ ਆਈ ਹਰੇਕ ਤੇਰਾ ਆਏ ਹੁੰਦਾ ਉਹਦਾ ਵੀ। ਹਾਂ, ਗੁਰਮਨ ਸਿੰਘ ਖਾੜਾ।
ਕੀ ਨਾਮ ਸੀ ਇਹਦਾ ਮੁੰਡੇ ਦਾ ਜੀ? ਕਿਹੜਾ ਪਿੰਡ ਆ? ਕਿੰਨੇ ਭੈਣ ਭਰਾ ਹੈ?
ਦੋ ਭਰਾ ਹੀ ਸੀਗੇ।